ਕੁਛ ਕਮੀਆਂ ਸਾਡੇ ਵਿੱਚ ਹੀ ਰਹੀਆਂ, ਜਿਹਦੇ ਕਰਕੇ ਮੋਰਚਾ ਆਪਦੇ ਮੁੱਦਿਆਂ ਤੋਂ ਭਟਕ ਗਿਆ ਤੇ ਆਪਾਂ ਇਸ 'ਚ ਹਜੇ ਤੱਕ ਕਾਮਯਾਬ ਨਹੀਂ ਹੋ ਸਕੇ। ਤੇ ਫਿਰ ਪੰਥ ਪ੍ਰਤੀ ਆਪਣਾ ਵੀ ਕੋਈ ਫਰਜ਼ ਬਣਦਾ ਵੀ ਆਪਾਂ ਵੀ ਇਸ ਮੋਰਚੇ ਦਾ ਹਿੱਸਾ ਬਣੀਏ ਤੇ ਆਪਾਂ ਨੂੰ ਇਕੱਠਿਆਂ ਹੋ ਕੇ ਆਪਣੇ ਪੰਜਾਬ ਪ੍ਰਤੀ, ਆਪਣੇ ਪੰਥ ਪ੍ਰਤੀ ਆਪਾਂ ਨੂੰ ਫੈਸਲੇ ਲੈਣੇ ਚਾਹੀਦੇ ਵੀ ਆਪਾਂ ਇਕਜੁੱਟਤਾ ਦਾ ਪ੍ਰਤੀਕ ਬਣਾਂਗੇ ਤਾਂ ਹੀ ਆਪਾਂ ਇਹ ਚੀਜ਼ ਸਰਕਾਰ ਦੇ ਆਪਾਂ ਉੱਤੇ ਦਬਾਅ ਪਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਇਸ ਵਕਤ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸਿੱਖ ਜਥੇਬੰਦੀਆਂ ਅੱਜ ਇੱਥੇ ਮਹਾਪੰਚਾਇਤ ਦੇ ਵਿੱਚ ਪਹੁੰਚ ਰਹੀਆਂ ਨੇ। ਤਾਂ deep sidhu ਦੇ ਭਰਾ ਮਨਦੀਪ ਸਿੱਧੂ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ, ਚੈਨਲ ਵਾਲਿਆਂ ਦਾ ਤੇ ਸਾਰੀ ਸਾਧ ਸੰਗਤ ਦਾ ਜਿਹੜੇ ਸਾਡੇ ਨਾਲ ਜੁੜੇ ਆ।
ਬਿਲਕੁਲ ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਅੱਜ ਮਹਾਪੰਚਾਇਤ ਸੱਦੀ ਗਈ ਹੈ? ਕਾਫੀ ਲੰਮੇ ਸਮੇਂ ਤੋਂ, ਦੋ ਸਾਲ ਹੋ ਚੁੱਕੇ, ਦੋ ਸਾਲ ਤੋਂ ਉੱਪਰ ਹੋ ਚੁੱਕੇ ਨੇ, ਕੌਮੀ ਇਨਸਾਫ ਮੋਰਚੇ ਬੰਦੀ ਸਿੰਘ ਰਿਹਾਈ ਨੂੰ ਲੈ ਕੇ ਮੋਰਚਾ ਚੱਲ ਰਿਹਾ, ਪਰ ਹਲੇ ਵੀ ਸਫਲਤਾ ਵੱਲ ਨਹੀਂ ਨਜ਼ਰ ਆ ਰਿਹਾ, ਉੱਥੇ ਤਾਂ ਉੱਥੇ ਹੀ ਬੈਠੇ ਨੇ।
ਦੇਖੋ, ਇਹ ਆ ਵੀ ਸਾਰੇ ਪਹਿਲਾਂ ਤਾਂ ਇਕੱਠਿਆਂ ਹੋਈਏ, ਜਿਹੜੀ ਇਸ ਦੀ ਸਭ ਤੋਂ ਵੱਡੀ ਗੱਲ ਆ। ਆਪਾਂ ਇਕੱਠਿਆਂ ਹੋ ਕੇ ਹੀ ਅੱਗੇ ਕੋਈ ਚੱਲ ਸਕਦੇ ਹਾਂ ਤੇ ਇੱਕ ਸਰਕਾਰਾਂ ਨੂੰ ਮੈਸੇਜ ਕਨਵੇ ਕਰ ਸਕਦੇ ਹਾਂ ਵੀ ਅਸੀਂ ਸਾਰੇ ਇਕੱਠੇ ਹਾਂ ਤੇ ਸਾਨੂੰ ਸਾਡੇ ਬੰਦੀ ਸਿੰਘਾਂ ਜਿਹੜੇ ਜੇਲ੍ਹਾਂ ਵਿੱਚ ਬੈਠੇ ਉਹਨਾਂ ਦੇ ਨਾਂ ਛੱਡਣ ਦਾ ਰੋਸ ਆ, ਇਹ ਆਪਾਂ ਸਰਕਾਰ ਨੂੰ ਜ਼ਾਹਿਰ ਕਰੀਏ ਤਾਂ ਹੀ ਆਪਾਂ ਇਹ ਮੋਰਚਾ ਸਫਲ ਕਰ ਸਕਦੇ ਹਾਂ।
ਬਿਲਕੁਲ, ਜੇਕਰ ਮੈਂ ਗੱਲ ਕੀਤੀ ਜਾਵੇ ਅੱਜ deep sidhu ਬਾਈ ਜਿੰਦੇ ਹੁੰਦੇ ਤਾਂ ਇੱਕ ਵੱਡੇ ਇਕੱਠ ਦੇ ਨਾਲ ਇੱਥੇ ਪਹੁੰਚਣਾ ਸੀਗਾ, ਤਾਂ ਅੱਜ ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਹੈ ਇੱਥੇ ਵੀ ਉਹ ਅੱਜ ਨਹੀਂ ਨੇ। ਪਰ ਕਿਵੇਂ ਦੇਖਦੇ ਹੋ, ਸਿੱਖ ਜਥੇਬੰਦੀਆਂ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ ਹੁਣ?
ਦੇਖੋ, ਇਹ ਬਹੁਤ ਮੈਂ ਕਹੂੰਗਾ ਵਧੀਆ ਗੱਲ ਆ ਵੀ ਸਾਰੇ ਸਿੱਖ ਜਥੇਬੰਦੀਆਂ ਅੱਜ ਨੇ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਤੇ ਉਸ ਦੇ ਕਾਲ ਦੇ ਅਗੇਂਸਟ ਸਾਰੇ ਇਕੱਠੇ ਹੋ ਰਹੇ ਹੈਗੇ, ਹੌਲੀ ਹੌਲੀ ਹੋ ਰਹੇ ਆ। ਚਲੋ ਕੋਈ ਨਹੀਂ, ਪਰ ਟਾਈਮ ਲੱਗਦਾ ਗਾ। ਚਲੋ ਇਸ ਚੀਜ਼ 'ਚ ਆਪਾਂ ਮੋਰਚੇ ਨੂੰ ਦੁਬਾਰਾ ਉਸ ਹੀ ਰੂਪਰੇਖਾ 'ਚ ਲੈ ਕੇ ਆਈਏ ਜਿਵੇਂ ਪਹਿਲਾਂ ਸੀਗਾ। ਪਹਿਲਾਂ ਕੁਛ ਕਮੀਆਂ ਸਾਡੇ ਵਿੱਚ ਹੀ ਰਹੀਆਂ, ਜਿਹਦੇ ਕਰਕੇ ਮੋਰਚਾ ਆਪਦੇ ਮੁੱਦਿਆਂ ਤੋਂ ਭਟਕ ਗਿਆ ਤੇ ਆਪਾਂ ਇਸ 'ਚ ਹਜੇ ਤੱਕ ਕਾਮਯਾਬ ਨਹੀਂ ਹੋ ਸਕੇ। ਕੋਸ਼ਿਸ਼ ਇਹੀ ਕਰਾਂਗੇ ਵੀ ਹੁਣ ਆਪਾਂ ਉਹ ਸਾਰੀਆਂ ਖਮ ਖਮ ਕਮੀਆਂ ਨੂੰ ਦੂਰ ਕਰੀਏ, ਇਕੱਠਿਆਂ ਹੋ ਕੇ ਕੁਛ ਅੱਜ ਇੱਥੋਂ ਫੈਸਲੇ ਲਏ ਜਾਣ ਤੇ ਉਹਦੇ ਪ੍ਰਤੀ ਆਪਾਂ ਅੱਗੇ ਚੱਲੀਏ।
ਕੀ ਲੱਗਦਾ ਬਾਈ ਜੀ, ਅੱਜ ਕਿਹੜੇ ਜਿਹੜੇ ਕਿ ਨਵੇਂ ਫੈਸਲੇ ਅੱਜ ਕੀ ਕੀਤੇ ਜਾਣਗੇ ਇੱਥੇ ਅੱਜ?
ਦੇਖੋ, ਉਹਦੇ ਬਾਰੇ ਹਜੇ ਮੈਨੂੰ ਵੀ ਨਹੀਂ, ਇਹ ਸਾਰੇ ਬੈਠ ਕੇ ਫੈਸਲੇ ਲਵਾਂਗੇ। ਇੱਕ ਬਸ ਇੰਨਾ ਹੀ ਆ ਹਜੇ ਤੱਕ ਤਾਂ ਵੀ ਕੱਲ੍ਹ ਨੂੰ ਇੱਕ ਰੋਸ ਮਾਰਚ ਰੱਖਿਆ ਜਾ ਰਿਹਾ ਹੈਗਾ, ਉਹਦਾ ਮੈਂ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰੂੰ, ਜੋ ਵੀ ਪਹੁੰਚ ਸਕਦੇ ਆ ਇਸ ਮੋਰਚੇ 'ਚ ਹਿੱਸਾ ਬਣੋ, ਕੱਲ੍ਹ ਵਾਲੇ ਰੋਸ ਮਾਰਚ 'ਚ ਹਿੱਸਾ ਬਣੋ, ਕਿਉਂਕਿ ਇਹ ਜਿਹੜੇ ਬੰਦੀ ਸਿੰਘ ਬੈਠੇ ਆ ਆਪਣੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ, ਪੰਥ ਪ੍ਰਤੀ ਆਪਣੇ ਜੇਲ੍ਹਾਂ ਕੱਟ ਰਹੇ ਆ ਤੇ ਫਿਰ ਪੰਥ ਪ੍ਰਤੀ ਆਪਣਾ ਵੀ ਕੋਈ ਫਰਜ਼ ਬਣਦਾ ਵੀ ਆਪਾਂ ਵੀ ਇਸ ਮੋਰਚੇ ਦਾ ਹਿੱਸਾ ਬਣੀਏ, ਉਹਨਾਂ ਸਿੰਘਾਂ ਦੀ ਰਿਹਾਈ ਬਦੇ ਆਪਾਂ ਵੀ ਕੁਛ ਕਾਰਜ ਕਰੀਏ, ਕੁਛ ਸਰਕਾਰ ਤੇ ਦਬਾਅ ਪਾਈਏ ਵੀ ਇਹ ਸਰਕਾਰ ਇਹਨਾਂ ਨੂੰ ਛੱਡਣ ਲਈ ਫੈਸਲੇ ਲਵੇ।
ਬਿਲਕੁਲ, ਪੰਥਕ ਪਾਰਟੀ ਤੁਸੀਂ ਗੱਲ ਕੀਤੀ, ਪੰਥਕ ਪਾਰਟੀ ਵੀ ਬਣ ਰਹੀ ਹੈ ਨਵੀਆਂ, ਅੰਮ੍ਰਿਤਪਾਲ ਸਿੰਘ ਦੀ ਐਮਪੀ ਦੀ ਜਿਹੜੀ ਕਿ ਨਵੀਂ ਪਾਰਟੀ ਜਿਹੜੀ ਬਣ ਰਹੀ ਹੈ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਫਿਰ?
ਦੇਖੋ, ਇਹ ਚੀਜ਼ਾਂ ਤਾਂ ਹੈ ਹੀ ਹੈ, ਜਿਹੜੀ ਆਪਣੀ ਪੁਰਾਣੀ ਪੋਲੀਟੀਕਲ ਪੰਥਕ ਪਾਰਟੀ ਸੀ ਉਹ ਆਪਣੇ ਕਾਰਜਾਂ ਤੋਂ ਮੁਨਕਰ ਹੋ ਗਈ ਸੀ, ਉਹ ਆਪਣੇ ਕਾਰਜਾਂ ਤੋਂ ਵਿਸਰ ਗਈ ਸੀ, ਤਾਂ ਹੀ ਅੱਜ ਇਹ ਚੀਜ਼ ਦੀ ਲੋੜ ਪਈ ਹੈ ਇੱਕ ਨਵੀਂ ਪੰਥਕ ਪਾਰਟੀ ਸਿਰਜਣ ਦੀ, ਤੇ ਆਸ ਇਹੀ ਕਰਦੇ ਆ ਵੀ ਉਹ ਆਪਣੇ ਕਾਰਜਾਂ ਤੇ ਪੂਰੇ, ਜਿਵੇਂ ਉਹਨਾਂ ਨੇ ਏਜੰਡੇ ਜੋ ਰੱਖੇ ਉਹਨਾਂ ਤੇ ਇਕੱਠੇ ਹੋ ਕੇ ਖੜਨਗੇ ਤੇ ਉਹਨਾਂ ਦੇ ਪ੍ਰਤੀ ਕਾਰਜ ਕਰਨਗੇ।
ਬਿਲਕੁਲ, ਜੇਕਰ ਮੈਂ ਗੱਲ ਕੀਤੀ ਜਾਵਾਂ ਤਾਂ ਅੰਮ੍ਰਿਤਪਾਲ ਸਿੰਘ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਤਾਂ ਕਦੋਂ ਕੀ ਲੱਗਦਾ ਬਾਹਰ ਆਉਂਗੇ, ਪਾਰਟੀ ਕਿਵੇਂ ਚੱਲੇਗੀ, ਇੱਕ ਵੱਡੇ ਸਵਾਲ ਨੇ ਇਹ।
ਦੇਖੋ, ਇਹ ਚੀਜ਼ਾਂ ਤਾਂ ਹੈ ਵੀ ਇੱਕ ਬੰਦੇ ਨਾਲ ਪਾਰਟੀ ਨਹੀਂ ਗੀ, ਪਾਰਟੀ ਆਪਣੇ ਕਾਰਜਾਂ ਤੇ ਖੜੀ ਹੋਈ ਹੈਗੀ ਤੇ ਇਕੱਠਿਆਂ ਹੋ ਕੇ ਕਾਰਜ ਜਿਹੜੇ ਪਿੱਛੋਂ ਪਾਰਟੀ ਦੇ ਮੈਂਬਰਸ ਆ ਉਹ ਚਲਾ ਰਹੇ ਆ, ਜਿਵੇਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਉਹਨਾਂ ਦੇ ਮੁੱਖ ਮੈਂਬਰ ਆ, ਬਾਪੂ ਜੀ ਆ, ਭਾਈ ਸਾਹਿਬ ਦੇ ਉਹ ਲੱਗੇ ਹੋਏ ਆ, ਬਾਕੀ ਹੋਰ ਸਾਰੇ ਲੱਗੇ ਹੋਏ ਹੈਗੇ। ਉਮੀਦ ਇਹੀ ਆ ਵੀ ਆਪਣੇ ਗੁਰੂ ਮਹਾਰਾਜ ਜਿਵੇਂ ਸਾਨੂੰ ਬਲ ਬਖਸ਼ਣਗੇ, ਅਸੀਂ ਉਸ ਹਿਸਾਬ ਨਾਲ ਇਹ ਪਾਰਟੀ ਅੱਗੇ ਲੈ ਕੇ ਜਾਵਾਂਗੇ।
ਬਿਲਕੁਲ, deep sidhu ਬਾਈ ਬਹੁਤ ਸਮਝਾਉਂਦੇ ਸੀਗੇ ਕਿ ਲੋਕ ਸਮਝਣ ਜਾਣ, ਨਹੀਂ ਤਾਂ ਧੱਕੇ ਖਾਣਗੇ ਬਾਅਦ ਦੇ ਵਿੱਚ। ਉਹੀ ਚੀਜ਼ਾਂ ਅੱਜ ਦੇਖਣ ਨੂੰ ਮਿਲ ਰਹੀਆਂ ਪੰਜਾਬ ਦੇ ਵਿੱਚ ਲਗਾਤਾਰ।
ਦੇਖੋ, ਇਹ ਤਾਂ ਹੈਗੀਆਂ ਹੀ ਆ ਵੀ ਆਪਾਂ ਨੂੰ ਆਪਣੇ ਕਾਰਜਾਂ ਕਰਕੇ ਹੋਣਾ ਚਾਹੀਦਾ, ਨਹੀਂ ਤਾਂ ਆਪਾਂ ਨੂੰ ਸਰਕਾਰ ਨੇ ਗੁਲਾਮ ਰੱਖਣਾ ਗਾ। ਉਹਨਾਂ ਦੀ ਆਸ ਹੀ ਇਹੀ ਹੁੰਦੀ ਆ ਵੀ ਆਪਾਂ ਨੂੰ ਬਾਈਫਰਕੇਟ ਕਰਕੇ, ਅਲੱਗ-ਅਲੱਗ ਕਰਕੇ ਆਪਣੇ ਤੇ ਰਾਜ ਕਰਨ। ਆਪਾਂ ਨੂੰ ਆਪਣੀ ਸਮਰੱਥਾ ਦੇ ਹਿਸਾਬ ਨਾਲ ਇਕੱਠਿਆਂ ਹੋਣਾ ਚਾਹੀਦਾ। ਜੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਕਾਮਯਾਬ ਆ, ਤੇ ਆਪਾਂ ਨੂੰ ਇਕੱਠਿਆਂ ਹੋ ਕੇ ਆਪਣੇ ਪੰਜਾਬ ਪ੍ਰਤੀ, ਆਪਣੇ ਪੰਥ ਪ੍ਰਤੀ ਆਪਾਂ ਨੂੰ ਫੈਸਲੇ ਲੈਣੇ ਚਾਹੀਦੇ ਆ।
ਬਿਲਕੁਲ ਬਾਈ ਜੀ, ਅੱਜ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਹੋ, ਫਿਰ ਨਾਲ ਨਾਲ ਕੀ ਲੱਗਦਾ ਆ ਵੀ ਹੁਣ ਸਰਕਾਰਾਂ ਸੁਣਨਗੀਆਂ ਗੱਲ ਇਸ ਨੂੰ ਲੈ ਕੇ ਹੁਣ ਫਿਰ?
ਦੇਖੋ, ਇਹ ਚੀਜ਼ ਤਾਂ ਹੈ ਹੀ ਆ, ਜਿੰਨਾ ਇੱਥੇ ਸੰਗਤ ਪਹੁੰਚੂਗੀ, ਜਿਸ ਹਿਸਾਬ ਨਾਲ ਹੋਊਗੀ, ਜਿਵੇਂ ਇਕੱਠ ਹੋਊਗਾ, ਉਸ ਤਰੀਕੇ ਨਾਲ ਹੀ ਅੱਗੇ ਵੀ ਆਪਾਂ ਇਕਜੁੱਟਤਾ ਦਾ ਪ੍ਰਤੀਕ ਬਣਾਂਗੇ, ਤਾਂ ਹੀ ਆਪਾਂ ਇਹ ਚੀਜ਼ ਸਰਕਾਰ ਦੇ ਆਪਾਂ ਉੱਤੇ ਦਬਾਅ ਪਾ ਸਕਦੇ ਹਾਂ।
ਹੂੰ
ਸਭ ਤੋਂ ਵੱਡਾ ਹੁੰਦਾ ਹੈਗਾ ਸੰਗਤ ਰੂਪ ਵਿੱਚ ਆਪਾਂ ਕਿੰਨੇ ਇਕੱਠੇ ਹੁੰਨੇ ਆ, ਸਭ ਤੋਂ ਪਹਿਲਾਂ ਮੁੱਢ ਇਹ ਹੁੰਦਾ, ਆਪਾਂ ਨੂੰ ਇਹੀ ਬੰਨਣਾ ਪਊਗਾ, ਫਿਰ ਅੱਗੇ ਫੈਸਲੇ ਲਵਾਂਗੇ।
ਹੂੰ ਸ਼ਰਾਰਤੀ ਅਨਸਰ ਵੀ ਬਹੁਤ ਪਹੁੰਚਦੇ ਨੇ, ਤਾਂ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਜਦੋਂ ਕਾਲ ਦਿੱਤੀ ਗਈ ਸੀ ਵੀ ਚੰਡੀਗੜ੍ਹ ਕੂਚ ਕਰਨਾ, ਤਾਂ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਕਿ ਲਾਠੀ ਚਾਰਜ ਕਹਿ ਦਈਏ ਜਾਂ ਹੋਰ ਵੀ ਕੀਤਾ ਗਿਆ, ਤਾਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ? ਉਸ ਨੂੰ ਅੱਜ ਰੋਕਣ ਦੇ ਲਈ ਪਹਿਲਾਂ ਹੀ ਜਿਹੜੇ ਕਿ ਜਥੇਦਾਰ ਬੈਠੇ ਨੇ ਕਿ ਇਹ ਚੀਜ਼ਾਂ ਨਾ ਹੋਵੇ ਇਸ ਵਾਰ।
ਦੇਖੋ, ਇਹ ਚੀਜ਼ਾਂ ਤਾਂ ਗਲਤ ਆ, ਕਿਉਂਕਿ ਇਹੀ ਹੈ ਨਾ, ਇਹ ਕਿਸੇ ਦੇ ਵੀ ਰੂਪ ਵਿੱਚ ਹੋ ਸਕਦੇ ਆ। ਇਹ ਕੋਈ ਆਪਣੇ ਜਿਹੜੇ ਅਗੇਂਸਟ ਆ, ਜਿਹੜੇ ਆਪਣਾ ਮੋਰਚਾ ਖੇਰੂ ਖੇਰੂ ਕਰਨਾ ਚਾਹੁੰਦੇ ਆ, ਉਹਨਾਂ ਦੀ ਵੀ ਇਹ ਉਮੀਦ ਕੋਸ਼ਿਸ਼ ਹੁੰਦੀ ਆ ਵੀ ਇਹ ਮੋਰਚਾ ਨਾ ਕਾਮਯਾਬ ਹੋ ਸਕੇ। ਆਪਾਂ ਨੂੰ ਸਹਿਜ ਮਤੇ ਨਾਲ, ਠਰਮੇ ਨਾਲ ਇਹ ਚੀਜ਼ ਕਰਨੀ ਚਾਹੀਦੀ ਹੈ। ਜੋ ਆਪਣੇ ਆਗੂ ਫੈਸਲਾ ਲੈਂਦੇ, ਆਪਾਂ ਨੂੰ ਉਸ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਆਪ ਮੁਹਾਰੇ ਹੋ ਕੇ ਕੋਈ ਫੈਸਲਾ ਜਾਂ ਅੱਗੇ ਨਹੀਂ ਜਾਣਾ ਚਾਹੀਦਾ ਹੈਗਾ।
ਬਿਲਕੁਲ ਬਾਈ ਜੀ, ਇੱਕ ਮੈਸੇਜ ਜ਼ਰੂਰ ਦਿਓ ਸੰਗਤ ਨੂੰ, ਕੀ ਅਪੀਲ ਕਰੋਗੇ ਅੱਜ?
ਮੈਂ ਇਹੀ ਕਰੂੰਗਾ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ। ਅੱਜ ਇਸ ਮੋਰਚੇ ਦਾ ਹਿੱਸਾ ਬਣਨਾ ਸਭ ਤੋਂ ਜ਼ਰੂਰੀ ਆ, ਤੇ ਆਪਾਂ ਜ਼ਰੂਰੀ ਆ ਆਪਣੀ ਹਾਜ਼ਰੀਆਂ ਇੱਥੇ ਭਰੀਏ, ਫਿਰ ਉਸ ਤੋਂ ਬਾਅਦ ਜੋ ਆਪਣੇ ਮੋਤਬਾਰ ਆਪਣੇ ਅੱਗੇ ਲੱਗਿਆ ਲੀਡਰ ਜੋ ਫੈਸਲਾ ਲੈਣਗੇ, ਆਪਾਂ ਉਹਨਾਂ ਨੂੰ ਸਿਰ ਮੱਥੇ ਮੰਨ ਕੇ ਉਹਦੇ ਹਿਸਾਬ ਨਾਲ ਚੱਲੀਏ।
ਜੀ ਧੰਨਵਾਦ ਬਾਈ ਜੀ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀ ਕੀਤੀਆਂ ਨੇ, ਜਿੱਥੇ ਕਿ ਬਾਈ ਜੀ ਉਹਨਾਂ ਨੇ ਦੱਸਿਆ ਕਿ ਸਭ ਨੂੰ ਇਕਜੁੱਟ ਹੋਣਾ ਪਵੇਗਾ ਤਾਂ ਹੀ ਇਹ ਮੋਰਚਾ ਜਿੱਤਿਆ ਜਾਵੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਚੰਡੀਗੜ੍ਹ।